ਦੋਸਤੋ, ਪੰਜਾਬੀ ਇੰਡਸਟਰੀ ਦੀ ਮਸ਼ਹੂਰ ਮਾਡਲ shursty maan ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਤੁਹਾਨੂੰ ਦੱਸ ਦਈਏ ਕਿ shursty maan ਅਕਸਰ ਹੀ ਸੋਸ਼ਲ ਮੀਡੀਆ ਉੱਪਰ ਆਪਣੇ Figur ਨੂੰ ਲੈ ਕੇ ਟਰੋਲ ਹੁੰਦੀ ਰਹਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਫਾਈਨਲੀ shursty maan ਨੇ ਅੱਜ ਗੁੱਸੇ ਵਿੱਚ ਆ ਕੇ ਲੋਕਾਂ ਨੂੰ Reply ਕਰਦੇ ਹੋਏ ਕਿਹਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਾਰਿਆਂ ਨਾਲ ਇੱਕ ਗੱਲ ਕਰਨੀ ਚਾਹੂੰਗੀ। ਮੈਨੂੰ ਇਸ ਇੰਡਸਟਰੀ ਵਿੱਚ ਕੰਮ ਕਰਦੀ ਨੂੰ 9-10 ਸਾਲ ਹੋਣ ਲੱਗੇ ਆ ਐਂਡ ਤੁਸੀਂ ਸਾਰੇ ਕਿਸ ਸੋਚ ਦੇ ਮਾਲਕ ਹੋ, ਮੇਰੀ ਪਰਸਨਲ ਲਾਈਫ ਨੂੰ ਮੇਰੀ ਪ੍ਰੋਫੈਸ਼ਨਲ ਲਾਈਫ 'ਚ ਮਿਕਸ ਕਰਕੇ ਮੇਰੇ ਕਰੈਕਟਰ ਖਰਾਬ ਕਰ ਰਹੇ ਹੋ। ਜਿੰਨੇ ਸਾਲ ਮੈਂ ਇੱਥੇ ਕੰਮ ਕੀਤਾ, ਮਿਹਨਤ ਕੀਤੀ ਆ, ਕਦੀ ਕੋਈ ਗਲਤ ਕੰਮ ਕਰਕੇ ਨਾਮ ਨਹੀਂ ਬਣਾਇਆ, ਨਾ ਕੋਈ ਗਲਤ ਹਰਕਤ ਕੀਤੀ ਆ। ਅੱਜ ਕੱਲ੍ਹ ਇੰਟਰਨੈਟ 'ਤੇ ਲੋਕਾਂ ਦੀ ਸੋਚ ਇੰਨੀ ਛੋਟੀ ਹੋ ਗਈ ਆ, ਉਹਨਾਂ ਨੂੰ ਮੈਂ ਇਨਸਾਨ ਹੀ ਨਹੀਂ ਲੱਗਦੀ। ਤੁਹਾਨੂੰ ਐਂ ਲੱਗਦਾ ਹੈ ਇਹਨੂੰ ਜੋ ਮਰਜ਼ੀ ਬੋਲੀ ਜਾਓ, ਇਹਦਾ ਮਜ਼ਾਕ ਉਡਾਓ, ਇਹਨੂੰ ਕੋਈ ਫਰਕ ਨਹੀਂ ਪੈਂਦਾ। ਇਨਸਾਨੀਅਤ ਮੁੱਕ ਗਈ ਆ ਤੁਹਾਡੇ ਸਾਰਿਆਂ ਦੇ ਵਿੱਚੋਂ। ਇੰਟਰਨੈਟ 'ਤੇ ਗਲਤ ਚੀਜ਼ਾਂ ਦੇਖ ਦੇਖ ਕੇ ਤੁਹਾਡੇ ਆਪਣੇ ਦਿਮਾਗ 'ਚ ਬਸ ਇਹੋ ਕੁਝ ਭਰ ਗਿਆ ਹੈ। ਜੇ ਮੈਂ ਇੱਜ਼ਤ ਦਾ ਕੰਮ ਕੀਤਾ, ਕਦੀ ਕੋਈ ਗਲਤ ਹਰਕਤ ਨਹੀਂ ਕੀਤੀ, ਫਿਰ ਮੈਨੂੰ ਮੇਰੇ ਵੇਟ 'ਤੇ ਟਰੋਲ ਕਰੋਗੇ, ਸਦਕੇ ਕਰੋ, ਪਰ ਮੇਰੀ ਪਰਸਨਲ ਲਾਈਫ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਹਸਬੈਂਡ ਨੂੰ ਵਿੱਚ ਨਾ ਘਸੀਟੋ। ਇੰਨੀ ਕੁ ਬੇਨਤੀ ਆ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਹੈ shursty maan ਦੇ ਇਸ ਬਿਆਨ ਉੱਪਰ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।